ਸਤਿ ਸ਼੍ਰੀ ਅਕਾਲ ਜੀ, ਬਹੁਤ ਸਵਾਗਤ ਹੈ 2024 ਦਾ। 23 ਖਤਮ ਹੋ ਗਿਆ, ਸਮਝੋ 24 ਆ ਗਿਆ। ਸਾਰੀਆਂ ਰਾਸ਼ੀਆਂ ਤੇ ਇਸ ਦਾ ਇਫੈਕਟ ਹੋਵੇਗਾ। ਕੀ ਹੋਏਗਾ? ਨੰਬਰ ਦੇ ਹਿਸਾਬ ਨਾਲ ਅਲੱਗ ਹੋਏਗਾ, ਗ੍ਰਹਿਾਂ ਦੇ ਹਿਸਾਬ ਨਾਲ ਅਲੱਗ ਹੋਏਗਾ, ਰਾਸ਼ੀਆਂ ਦੇ ਹਿਸਾਬ ਨਾਲ ਅਲੱਗ ਹੋਏਗਾ ਤੇ ਲਗਨ ਦੇ ਹਿਸਾਬ ਨਾਲ ਸਭ ਤੋਂ ਜ਼ਿਆਦਾ ਹੋਵੇਗਾ। ਮੇਸ਼ ਲਗਨ ਦੀ ਗੱਲ ਕਰਾਂਗੇ ਆਪਾਂ। ਇੱਕ ਨੰਬਰ, ਇੱਕ ਨੰਬਰ, ਨੰਬਰ ਦੇ ਨਾਲ ਨਾਲ ਤੁਹਾਨੂੰ ਨੰਬਰੋਲੋਜੀ ਤੇ ਵਾਸਤੂ ਤੇ ਨਾਲ ਜੋ ਤੁਹਾਡੇ ਸਿਤਾਰੇ ਨੇ ਉਹਨਾਂ ਮੁਤਾਬਕ ਆਪਾਂ ਸਟੀਕ ਭਵਿੱਖਬਾਣੀ, ਭਵਿੱਖਬਾਣੀ ਨਹੀਂ ਕਹਿ ਸਕਦੇ ਆਪਾਂ, ਡਿਸਕਸ਼ਨ ਕਹਿ ਸਕਦੇ ਹਾਂ ਕਿ ਡਿਸਕਸ਼ਨ ਕਿੱਦਾਂ, ਕਿਸ ਤਰ੍ਹਾਂ, ਕਿਵੇਂ, ਕਿਉਂ। ਸਭ ਤੋਂ ਪਹਿਲਾਂ ਤੇ ਆਪਾਂ ਮੇਸ਼ ਰਾਸ਼ੀ ਵਾਲਿਆਂ ਦੇ ਲਗਨ ਦੀ ਗੱਲ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਦੇ ਕਿੱਦਾਂ ਦੀ ਸੋਚ, ਕਿੱਦਾਂ ਦੇ ਹੁੰਦੇ ਨੇ। ਮੰਗਲ ਮਾਲਕ ਹੈ ਜੀ ਮੇਸ਼ ਰਾਸ਼ੀ ਵਾਲਿਆਂ ਦਾ, ਤੇ ਮੰਗਲ ਮਜ਼ਬੂਤੀ ਸੈਨਾਪਤੀ। ਆਰਡਰ ਸੁਣਨ ਦੀ ਆਦਤ ਨਹੀਂ ਹੁੰਦੀ ਮੇਸ਼ ਰਾਸ਼ੀ ਵਾਲਿਆਂ ਨੂੰ, ਥੋੜੇ ਜਿਹੇ ਜਿੱਦੀ ਹੁੰਦੇ ਆ। ਆਪਣੀ ਮਸਤੀ 'ਚ ਤੇ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜਿਉਣਾ ਚਾਹੁੰਦੇ ਆ। ਸੋਚ ਦਾ ਮਾਲਕ ਸੂਰਜ ਹੈ, ਪੰਜਵੇਂ ਖਾਨੇ ਦਾ ਮਾਲਕ ਸੂਰਜ ਹੋ ਗਿਆ ਤੇ ਸੂਰਜ ਵਾਂਗੂ ਚਮਕਣ ਲਈ ਪੂਰੀ ਮਿਹਨਤ ਵੀ ਕਰਦੇ ਆ, ਕੌਨਫੀਡੈਂਸ ਪੂਰਾ ਹੁੰਦਾ ਹੈ। ਅਗਰ ਕਿਤੇ ਮੰਗਲ ਦੀ ਸਥਿਤੀ ਇਹਨਾਂ ਦੀ ਜਨਮ ਪੱਤਰੀ ਦੇ ਵਿੱਚ ਮਜ਼ਬੂਤੀ ਨਾਲ ਬੈਠੀ ਹੋਵੇ ਤਾਂ ਸਮਝੋ ਤਰੱਕੀਆਂ ਹੋਣ ਤੋਂ ਕੋਈ ਰੋਕ ਹੀ ਨਹੀਂ ਸਕਦਾ। ਬਸ ਇੱਕ ਸਕਾਰਾਤਮਕ ਸੋਚ, ਸੂਰਜ ਵਾਂਗੂ ਚਮਕਣ ਲਈ ਲਗਨ ਨਾਲ ਕੰਮ ਕਰਨਾ ਇਹਨਾਂ ਨੂੰ ਹਮੇਸ਼ਾ ਬੁਲੰਦੀਆਂ ਤੇ ਲੈ ਕੇ ਜਾਂਦਾ। ਕੁਝ ਕੁ ਇਨਸਟਰਕਸ਼ਨ ਅਗਰ ਇਹ ਫੋਲੋ ਕਰ ਲੈਣ ਨਾ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲੇ, ਕਾਫੀ ਤਰੱਕੀਆਂ ਪਾ ਸਕਦੇ ਆ। ਸਾਲ ਦੀ ਸ਼ੁਰੂਆਤ ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਸਿਹਤ ਲਈ। ਸਿਹਤ ਜੋ ਹੈ ਸਭ ਤੋਂ ਜ਼ਿਆਦਾ ਜ਼ਰੂਰੀ ਆ, ਹੈਨਾ? ਤਾਂ ਸਿਹਤ ਲਈ ਮੇਸ਼ ਰਾਸ਼ੀ ਵਾਲਿਆਂ ਦੇ ਸਾਲ ਦੀ ਸ਼ੁਰੂਆਤ ਵਿੱਚ ਤਕਰੀਬਨ ਤਕਰੀਬਨ ਬ੍ਰਹਿਸਪਤ ਮਹਾਰਾਜ ਮਈ ਤੱਕ ਲਗਨ ਵਿੱਚ ਰਹਿਣਗੇ। ਤਾਂ ਮੰਗਲ ਜੋ ਹੈ, ਜਦੋਂ ਸਾਲ ਦੀ ਸ਼ੁਰੂਆਤ ਹੋਵੇਗੀ ਤਾਂ ਮੰਗਲ ਚੱਲਣਗੇ ਤਕਰੀਬਨ ਆਪਣੀ ਹੀ ਰਾਸ਼ੀ ਵ੍ਰਿਸ਼ਚਿਕ ਰਾਸ਼ੀ ਵਿੱਚ, ਤੇ 26-27 ਤਰੀਕ ਨੂੰ, 26-27 ਦਸੰਬਰ ਨੂੰ ਇੱਥੋਂ ਮੰਗਲ ਨਿਕਲ ਕੇ ਚਲੇ ਜਾਣਗੇ ਅਗਲੀ ਰਾਸ਼ੀ, ਜਾਨੀ 9 ਨੰਬਰ ਦੀ ਰਾਸ਼ੀ। ਤੇ 9 ਨੰਬਰ ਦੀ ਰਾਸ਼ੀ ਕਿਹਦੀ ਆ? ਬ੍ਰਹਿਸਪਤ ਦੀ। ਜਾਨੀ ਕਿ ਸਾਲ ਦੀ ਸ਼ੁਰੂਆਤ ਵਿੱਚ ਬ੍ਰਹਿਸਪਤ ਦੇ ਘਰ ਵਿੱਚ ਮੰਗਲ ਤੁਹਾਡੇ ਲਗਨ ਦਾ ਮਾਲਕ ਨੌਵੇਂ ਖਾਨੇ ਵਿੱਚ ਬੈਠ ਕੇ ਕਰਮ ਤੇ ਨਵੇਂ ਕੰਮ ਲਈ ਬਹੁਤ ਅੱਛਾ ਸਾਥ ਤੁਹਾਨੂੰ ਮਿਲਣ ਵਾਲਾ ਹੈ, ਕਿਉਂਕਿ ਬ੍ਰਹਿਸਪਤ ਦੀ ਨੌਵੀਂ ਦ੍ਰਿਸ਼ਟੀ ਵੀ ਤੁਹਾਡੇ ਲਗਨ ਦੇ ਮਾਲਕ ਤੇ ਪਵੇਗੀ ਤੇ ਕਿਸਮਤ ਦੇ ਮਾਲਕ ਦੇ ਘਰ ਵਿੱਚ ਬੈਠਣਾ ਤੇ ਕਿਸਮਤ ਦਾ ਉਸਨੂੰ ਦੇਖਣਾ, ਦੋਨੋਂ ਹੀ ਕਾਫੀ ਸ਼ੁਭ ਰਹਿਣਗੇ। ਮਤਲਬ ਤਰੱਕੀ ਲਈ, ਕੰਮਕਾਰ ਲਈ, ਵਿਦਿਆਰਥੀਆਂ ਲਈ, ਪੜ੍ਹਾਈ ਲਈ, ਸਭ ਲਈ ਚੰਗਾ। ਗੱਲ ਕਰ ਰਹੇ ਸੀ ਆਪਾਂ ਸਿਹਤ ਲਈ, ਤਾਂ ਸਿਹਤ ਲਈ ਬ੍ਰਹਿਸਪਤ ਲਗਨ 'ਚ ਬੈਠ ਕੇ ਅੱਛੀ ਸਿਹਤ ਦੇਵੇਗਾ। ਪਰ ਬੁੱਧ ਜੋ ਕਿ ਤੁਹਾਡੇ ਤੀਜੇ ਖਾਨੇ ਦਾ ਮਾਲਕ ਹੈ, ਉਹ ਵੀ ਜਦੋਂ ਹੁਣ ਸਾਲ ਦੀ ਸ਼ੁਰੂਆਤ ਦੇ ਵਿੱਚ ਕਿੱਥੇ ਬੈਠਾ ਹੈ? ਧਨੂ ਵਿੱਚ। ਤੇ ਉਸ ਤੋਂ ਬਾਅਦ ਉਹਨੇ ਫਿਰ ਜਾਣਾ ਹੈ ਵਕਰੀ ਹੋ ਕੇ 28 ਤਰੀਕ ਨੂੰ ਪਿੱਛੇ ਚੱਲ ਜਾਣਾ ਹੈ 8ਵੇਂ ਖਾਨੇ ਵਿੱਚ। ਮੰਗਲ ਦੇ ਘਰ 'ਚ ਬੁੱਧ ਆਏਗਾ। ਬੁੱਧ 6ਵੇਂ ਖਾਨੇ ਦਾ ਰੋਗ ਬਿਮਾਰੀ ਦਾ ਕਾਰਕ ਹੈ। ਤਾਂ ਇਸ ਟਾਈਮ ਤੇ, ਉਸ ਟਾਈਮ ਤੇ ਤੁਹਾਨੂੰ ਤਕਰੀਬਨ ਆਪਣੀ ਸਿਹਤ ਦਾ ਧਿਆਨ ਰੱਖਣਾ ਪਵੇਗਾ। ਇੱਕਦਮ ਬੀਪੀ ਵੱਧ ਸਕਦਾ ਹੈ, ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਬਣੀਆਂ ਰਹਿਣਗੀਆਂ ਜਨਵਰੀ ਸ਼ੁਰੂ ਤੱਕ, ਤੇ ਜਨਵਰੀ ਤੋਂ ਬਾਅਦ ਤਕਰੀਬਨ ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ ਮਈ ਤੱਕ ਤਰੀਕੇ ਨਾਲ ਸਿਤਾਰੇ ਤੁਹਾਡੇ ਬਿਲਕੁਲ ਅੱਛੇ ਚੱਲਣਗੇ। ਹੁਣ ਧਿਆਨ ਰੱਖਣ ਯੋਗ ਵਾਲੀ ਗੱਲ ਇਹ ਹੋਏਗੀ ਕਿ ਕੁੰਭ ਰਾਸ਼ੀ ਵਿੱਚ ਸੂਰਜ ਮਹਾਰਾਜ ਜਾ ਰਹੇ ਆ 13 ਫਰਵਰੀ ਨੂੰ। 13 ਫਰਵਰੀ ਨੂੰ ਕੁੰਭ ਵਿੱਚ ਪਹਿਲਾਂ ਤੋਂ ਸ਼ਨੀ, ਤਾਂ ਇਹ ਮਹੀਨਾ ਵੀ ਮੇਸ਼ ਰਾਸ਼ੀ ਵਾਲਿਆਂ ਲਈ ਸੰਭਲ ਕੇ ਚੱਲਣਾ ਹੋਏਗਾ ਸਰਕਾਰੀ ਕੰਮਾਂ ਲਈ। ਹੁਣ ਅਗਰ ਜਿਹੜੇ ਨੌਕਰੀ ਕਰਦੇ ਆ, ਕਾਰੋਬਾਰ ਕਰਦੇ ਆ, ਉਹਨਾਂ ਨੂੰ ਧਿਆਨ ਰੱਖਣ ਯੋਗ ਵਾਲੀ ਗੱਲ, ਫਰਵਰੀ ਦੇ ਮਹੀਨੇ 'ਚ ਬਚਾਅ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਜਦੋਂ ਬ੍ਰਹਿਸਪਤ ਦੇ ਘਰ, ਯਾਨੀ ਕਿ ਮਾਰਚ ਦੇ ਮਹੀਨੇ ਵਿੱਚ ਵੀ ਜਦੋਂ ਮੀਨ ਰਾਸ਼ੀ ਤੋਂ ਸੂਰਜ ਦੀ ਕ੍ਰਾਸਿੰਗ ਹੋਏਗੀ, ਉਸ ਟਾਈਮ ਤੇ ਯਾਨੀ ਫਰਵਰੀ ਤੇ ਮਾਰਚ ਦੋਨੋਂ ਮਹੀਨੇ ਤਕਰੀਬਨ ਧਿਆਨ ਨਾਲ ਚੱਲਣਾ ਪਵੇਗਾ, ਸਿਹਤ ਲਈ, ਕੰਮਕਾਰ ਲਈ, ਨੁਕਸਾਨ ਲਈ, ਪਰਿਵਾਰ ਲਈ, ਸਾਰਿਆਂ ਦੇ ਨੁਕਸਾਨ ਲਈ ਸਿਤਾਰੇ ਤੁਹਾਡਾ ਸਾਥ ਨਹੀਂ ਦੇਣਗੇ। ਇਹ 2 ਮਹੀਨੇ ਸੰਭਲ ਕੇ ਚੱਲਣੇ ਨੇ। ਗੱਲ ਕਰੀਏ ਵਿਦੇਸ਼ ਲਈ, ਤਾਂ ਇਸ ਮਹੀਨੇ ਵਿਦੇਸ਼ ਯਾਤਰਾ ਲਈ ਸਿਤਾਰੇ ਸਭ ਤੋਂ ਜ਼ਿਆਦਾ ਸ਼ੁਭ ਰਹਿਣਗੇ। ਮਈ ਤੋਂ ਬਾਅਦ ਤਕਰੀਬਨ ਜੋ ਬ੍ਰਹਿਸਪਤ ਹੈ, ਨੌਵੇਂ ਖਾਨੇ ਦਾ ਮਾਲਕ ਹੈ, ਉਹ ਚਲੇ ਜਾਏਗਾ ਬ੍ਰਿਖ ਰਾਸ਼ੀ ਵਿੱਚ, ਯਾਨੀ ਕਿ ਨੌਵੇਂ ਖਾਨੇ ਦਾ ਮਾਲਕ ਬ੍ਰਿਖ ਰਾਸ਼ੀ ਵਿੱਚ ਬੈਠ ਕੇ ਕਿੱਥੇ ਦੇਖੇਗਾ? ਵ੍ਰਿਸ਼ਚਿਕ ਨੂੰ ਦੇਖੇਗਾ, ਯਾਨੀ ਤੁਹਾਡੇ ਲਗਨ ਤੋਂ 8ਵੇਂ ਖਾਨੇ ਨੂੰ ਦੇਖੇਗਾ, ਤੇ 8ਵੇਂ ਖਾਨੇ ਪੰਜਵੀਂ ਦ੍ਰਿਸ਼ਟੀ ਉਸਦੀ, ਨੌਵੀਂ ਦ੍ਰਿਸ਼ਟੀ ਪਏਗੀ 11ਵੇਂ ਖਾਨੇ, ਯਾਨੀ ਮਕਰ ਰਾਸ਼ੀ ਤੇ, ਤਾਂ ਉਹ ਵੀ ਸ਼ੁਭ ਹੀ ਹੈ, ਅਸ਼ੁਭ ਨਹੀਂ ਹੈ। ਤਾਂ ਕੀ ਹੋਇਆ? ਵਿਦੇਸ਼ ਯਾਤਰਾ ਲਈ ਸਿਤਾਰੇ ਚੰਗੇ ਰਹਿਣਗੇ, ਪਰ ਜਲਦਬਾਜ਼ੀ ਵਿੱਚ ਕਿਸੇ ਨਾਲ ਕੀਤੀ ਡੀਲ, ਕਿਉਂਕਿ ਸ਼ੁੱਕਰ ਦੇ ਘਰ ਬ੍ਰਹਿਸਪਤ ਨੇ ਚਲੇ ਜਾਣਾ, ਕਿਸਮਤ ਦੇ ਮਾਲਕ ਨੇ ਸ਼ੁੱਕਰ ਦੇ ਘਰ ਜਾਣਾ, ਸ਼ੁੱਕਰ ਤੁਹਾਡਾ ਮਿੱਤਰ ਨਹੀਂ ਹੈ। ਪੈਸੇ ਦਾ ਲੈਣ ਦੇਣ ਧਿਆਨ ਨਾਲ ਕਰਨਾ, ਬਸ ਇਸ ਚੀਜ਼ ਤੋਂ ਬਚ ਕੇ ਰਹਿਣਾ ਹੈ। ਦੂਜਾ, ਕਿਸੇ ਨੂੰ ਵੀ ਵਿਦੇਸ਼ ਜਾਣ ਲਈ ਐਡਵਾਂਸ 'ਚ ਪੈਸਾ ਨਹੀਂ ਦੇਣਾ, ਤਾਂ ਤੁਹਾਡੀਆਂ ਕਾਫੀ ਰੁਕਾਵਟਾਂ ਦੂਰ ਹੋ ਜਾਣਗੀਆਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵਿਆਹ ਸ਼ਾਦੀ ਲਈ। ਵਿਆਹ ਸ਼ਾਦੀ ਲਈ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦਾ 2024 ਸਭ ਤੋਂ ਬੈਸਟ। ਵੈਸੇ ਤਾਂ ਸ਼ੁਰੂ 'ਚ ਹੀ ਅਕਤੂਬਰ ਨਵੰਬਰ ਤੋਂ ਬਾਅਦ ਤੁਹਾਡਾ ਟਾਈਮ ਸ਼ਾਦੀ ਦਾ ਸ਼ੁਰੂ ਹੋਇਆ ਹੋਇਆ ਹੈ, ਤੇ ਇਸ ਤੋਂ ਬਾਅਦ ਬ੍ਰਹਿਸਪਤ ਨੇ ਚਲੇ ਜਾਣਾ ਦੂਸਰੇ ਘਰ। ਦੂਸਰਾ ਖਾਨਾ ਕਾਹਦਾ ਹੈ? ਕੁਟੁੰਬ ਦਾ ਹੈ, ਚੰਗੇ ਫੰਕਸ਼ਨਾਂ ਦਾ, ਤਾਂ ਇੱਥੇ ਬ੍ਰਹਿਸਪਤ ਬੈਠ ਕੇ ਸ਼ੁਭ ਕੰਮ ਕਰਵਾਏਗਾ। ਤਾਂ ਮਈ ਤੋਂ ਬਾਅਦ ਵੀ ਤਕਰੀਬਨ ਅਗਲੇ ਸਾਲ ਤੱਕ ਸਿਤਾਰੇ ਤੁਹਾਡੇ ਸ਼ੁਭ ਨੇ। 2025 ਸ਼ੁਰੂਆਤ ਤੱਕ ਵਿਆਹ ਸ਼ਾਦੀ ਤੁਹਾਡੀ ਹੋ ਜਾਏਗੀ, ਰਿਸ਼ਤੇ 'ਚ ਪੈਂਦੀਆਂ ਰੁਕਾਵਟਾਂ ਦੂਰ ਹੋਣਗੀਆਂ। ਅਗਰ ਕੋਈ ਰੁਕਾਵਟ ਆਵੇ ਤਾਂ ਮੇਸ਼ ਲਗਨ ਮੇਸ਼ ਰਾਸ਼ੀ ਵਾਲਿਆਂ ਨੇ ਪੀਲੀ ਦਾਲ ਦਾ ਦਾਨ ਕਰਦੇ ਰਹਿਣਾ ਹੈ, ਠੀਕ ਹੈ। ਤੇ ਹੁਣ ਆਪਾਂ ਗੱਲ ਕਰਾਂਗੇ ਨੌਕਰੀ ਕਰਨ ਵਾਲਿਆਂ ਲਈ। ਨੌਕਰੀ ਕਰਨ ਵਾਲਿਆਂ ਲਈ ਸੋਚ ਦਾ ਮਾਲਕ ਸੂਰਜ ਹੈ, ਤਾਂ ਸੂਰਜ ਜਦੋਂ ਜਦੋਂ ਰਾਸ਼ੀ ਪਰਿਵਰਤਨ ਕਰੇਗਾ, ਉਸ ਟਾਈਮ ਤੇ ਕਿਸੇ ਵੀ ਸਰਕਾਰੀ ਅਫਸਰ ਨਾਲ ਕਿਸੇ ਤਰ੍ਹਾਂ ਦਾ ਕੋਈ ਮਨਮੁਟਾਵ ਜਾਂ ਕੋਈ ਉਲਝੇਵੇਂ 'ਚ ਨਹੀਂ ਪੈਣਾ। ਤਕਰੀਬਨ ਫਰਵਰੀ ਤੇ ਉਸ ਤੋਂ ਬਾਅਦ ਮਾਰਚ 'ਚ 2 ਮਹੀਨੇ ਧਿਆਨ ਰੱਖਣ ਯੋਗ ਗੱਲਾਂ ਨੇ। ਤੇ ਉਸ ਤੋਂ ਬਾਅਦ ਜਦੋਂ ਵੀ ਬ੍ਰਹਿਸਪਤ ਤੋਂ ਸੂਰਜ ਦੀ ਕ੍ਰਾਸਿੰਗ ਹੋਵੇ ਤਾਂ ਉਸ ਟਾਈਮ ਤੇ ਤੁਹਾਨੂੰ ਤਰੱਕੀ ਦੇ ਅਵਸਰ ਕਾਫੀ ਮਿਲਣਗੇ। ਤੇ ਨਾਲ ਹੀ ਜਨਵਰੀ ਤੇ ਨਾਲ ਜਨਵਰੀ ਦਾ ਮਹੀਨਾ ਵੀ ਤੁਹਾਡੇ ਲਈ ਅੱਛਾ ਜਾਏਗਾ। ਅਪ੍ਰੈਲ ਦਾ ਮਹੀਨਾ ਸਭ ਤੋਂ ਬੈਸਟ ਜਾਣ ਵਾਲਾ ਹੈ। ਸੂਰਜ ਉੱਚ ਦਾ ਹੋਏਗਾ, ਸੋਚ ਦਾ ਮਾਲਕ ਉੱਚ ਦਾ ਹੋ ਕੇ ਤਰੱਕੀਆਂ ਦਵਾਏਗਾ। ਧਿਆਨ ਰੱਖਣ ਯੋਗ ਗੱਲ, ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਨੇ ਕੀ ਕਰਨੀ ਹੈ? ਚਾਂਦੀ ਆਪਣੇ ਕੋਲ ਪੂਰਾ ਸਾਲ ਰੱਖਣੀ ਹੈ ਤੇ ਸੋਨਾ ਵੀ ਪਹਿਨ ਕੇ ਰੱਖਣਾ ਤਾਂ ਕਿ ਲਗਨ 'ਚ ਬੈਠਾ ਬ੍ਰਹਿਸਪਤ ਜੋ ਮਈ ਤੱਕ ਰਹੇਗਾ, ਸੋਨੇ ਦੀ ਚੇਨ ਪਾਉਣ ਤੇ ਬ੍ਰਹਿਸਪਤ ਦੀ ਐਨਰਜੀ, ਨੌਵੇਂ ਖਾਨੇ ਦੀ ਐਨਰਜੀ ਬੈਸਟ ਰਹੇਗੀ। ਠੀਕ, ਤੇ ਹੁਣ ਆਪਾਂ ਗੱਲ ਕਰਦੇ ਹਾਂ ਸ਼ੁਭ ਰਤਨ ਬਾਰੇ। ਤਾਂ ਇਸ ਸਾਲ ਤੁਹਾਡਾ ਜੋ ਸ਼ੁਭ ਰਤਨ ਹੈ, ਯਾਨੀ ਕਿ ਕਿਹੜਾ ਸਟੋਨ ਤੁਸੀਂ ਪਾ ਸਕਦੇ ਹੋ, ਤਾਂ ਬ੍ਰਹਿਸਪਤ ਦਾ ਲਗਨ ਵਿੱਚ ਬੈਠਣਾ ਪੁਖਰਾਜ ਤੁਹਾਡੇ ਲਈ ਸਭ ਤੋਂ ਵਧੀਆ ਹੈ। ਅਗਰ ਤੁਸੀਂ ਪੁਖਰਾਜ ਨਹੀਂ ਪਾ ਸਕਦੇ ਤਾਂ ਇੱਕ ਸੋਨੇ ਦਾ ਛੱਲਾ ਫਸਟ ਫਿੰਗਰ ਵਿੱਚ, ਯਾਨੀ ਪਹਿਲੀ ਉਂਗਲ ਵਿੱਚ ਸੋਨੇ ਦਾ ਛੱਲਾ ਪਾਣਾ, ਸੋਨੇ ਦਾ ਕੜਾ ਪਾਣਾ, ਸੋਨੇ ਦੀ ਚੇਨ ਪਾਣਾ ਬੈਸਟ। ਜ਼ਰੂਰੀ ਨਹੀਂ ਹੈ, ਸੋਨਾ ਬਹੁਤ ਮਹਿੰਗਾ ਏ, ਨਹੀਂ ਪਾ ਸਕਦੇ ਤਾਂ ਤੁਸੀਂ ਪੀਲਾ ਧਾਗਾ ਗਲ 'ਚ ਪਾ ਸਕਦੇ ਹੋ, ਪਰ ਛੱਲਾ ਜੋ ਹੈ ਉਹ ਤਿੰਨ ਧਾਤਾਂ ਦਾ ਪਾ ਸਕਦੇ ਹੋ, ਸੋਨਾ, ਚਾਂਦੀ, ਤਾਂਬਾ। ਤਿੰਨ ਤਾਰਾਂ ਦਾ ਛੱਲਾ ਬਣਾਓ ਤੇ ਉਹ ਤੁਸੀਂ ਆਪਣੀ ਰਿੰਗ ਫਿੰਗਰ ਵਿੱਚ ਪਾਓ। ਬੜਾ ਵਧੀਆ ਰਿਜ਼ਲਟ ਲੈਣ ਦੇ ਲਈ ਮੇਸ਼ ਰਾਸ਼ੀ ਵਾਲਿਆਂ ਨੂੰ ਕਾਲੇ ਨੀਲੇ ਰੰਗ ਤੋਂ ਬਚਣਾ ਚਾਹੀਦਾ ਹੈ, ਘੱਟ ਪਾਉਣਾ ਚਾਹੀਦਾ ਹੈ। ਸਿਰਫ ਸ਼ਰਟ ਦਾ ਪਰਹੇਜ਼ ਹੈ, ਪੈਂਟ ਪੁੰਟ ਦਾ ਕੋਈ ਪਰਹੇਜ਼ ਨਹੀਂ ਹੈ। ਜੇ ਤੁਸੀਂ ਕਵਰ ਕਰਕੇ ਰੱਖਦੇ ਹੋ ਆਪਣੇ ਸਿਰ ਨੂੰ ਤਾਂ ਸੂਰਜ ਜੋ ਤੁਹਾਡੀ ਸੋਚ ਦਾ ਮਾਲਕ ਹੈ, ਉਹ ਵੀ ਤੁਹਾਡੀ ਪੂਰੀ ਤਰ੍ਹਾਂ ਨਾਲ ਇਸ ਮਹੀਨੇ ਸਪੋਰਟ ਕਰਨ ਵਾਲਾ ਹੈ। ਬਚਾਅ ਵਾਲੇ ਕਿਹੜੇ-ਕਿਹੜੇ ਮਹੀਨੇ ਨੇ ਆਪਾਂ ਤੁਹਾਨੂੰ ਦੱਸਿਆ, ਜਨਵਰੀ ਤੇ ਨਾਲ ਹੀ ਜਨਵਰੀ ਨਾਲ ਸ਼ੁਰੂ ਸਾਲ ਦੀ ਸ਼ੁਰੂਆਤ ਵਿੱਚ ਜਦੋਂ ਬੁੱਧ 8 ਰਹੇਗਾ, ਉਹ ਵੀ ਮਹੀਨਾ ਥੋੜਾ ਧਿਆਨ ਰੱਖਣ ਯੋਗ ਰਹੇਗਾ ਤੇ ਨਾਲ ਅਪ੍ਰੈਲ ਦਾ ਮਹੀਨਾ ਤੁਹਾਡਾ ਸਭ ਤੋਂ ਬੈਸਟ ਰਹੇਗਾ। ਮੀਨ ਰਾਸ਼ੀ ਵਿੱਚ 23 ਅਪ੍ਰੈਲ ਨੂੰ ਮੰਗਲ ਜਾ ਰਿਹਾ ਹੈ। 23 ਅਪ੍ਰੈਲ ਨੂੰ ਮੀਨ ਰਾਸ਼ੀ, ਤੇ ਮੀਨ ਰਾਸ਼ੀ ਵਿੱਚ ਆਪਾਂ ਨੂੰ ਪਤਾ ਹੈ ਰਾਹੂ ਹੈ, ਮੰਗਲ ਰਾਹੂ ਦੀ ਯੁਤੀ ਬਣੇਗੀ ਕਿੱਥੇ? ਤੁਹਾਡੀ ਰਾਸ਼ੀ ਤੋਂ 12ਵੇਂ ਸਥਾਨ ਵਿੱਚ। ਤਾਂ ਉਸ ਟਾਈਮ ਤੇ ਵੀ ਆਪਣੀ ਸਿਹਤ ਦਾ ਧਿਆਨ ਰੱਖਣਾ, ਠੀਕ। ਮੰਗਲ ਰਾਹੂ ਦੀ ਯੁਤੀ, ਭਾਈ ਭੈਣ ਨਾਲ ਸੰਬੰਧ ਨਹੀਂ ਵਿਗਾੜਨੇ। ਤੇ ਉਸ ਤੋਂ ਬਾਅਦ 1 ਜੂਨ ਨੂੰ ਮੇਸ਼ ਰਾਸ਼ੀ ਵਿੱਚ ਆਪਣੇ ਘਰ ਵਿੱਚ ਆਏਗਾ ਮੰਗਲ, ਜੋ ਕਿ ਸ਼ੁਭ ਕੰਮ ਹੀ ਕਰੇਗਾ। ਬ੍ਰਿਖ ਵਿੱਚ ਜਦੋਂ ਜਾਏਗਾ ਤਾਂ ਉਸ ਟਾਈਮ ਤੇ ਬਿਜ਼ਨਸ ਲਈ ਕੀਤੇ ਗਏ ਖਰਚ ਤੁਹਾਨੂੰ ਜ਼ਿਆਦਾ ਪ੍ਰੋਫਿਟ ਦੇ ਜਾਣਗੇ। ਤੇ ਉਸ ਤੋਂ ਬਾਅਦ ਜਦੋਂ ਮਿਥੁਨ ਵਿੱਚ ਜਾਏਗਾ ਤਾਂ ਬਹੁਤ ਹੀ ਜ਼ਿਆਦਾ ਧਿਆਨ ਨਾਲ ਸਾਰੇ ਕੰਮ ਕਰਨੇ ਨੇ। ਤੇ ਜਦੋਂ ਕਰਕ ਵਿੱਚ ਮੰਗਲ ਨੀਚ ਦਾ ਹੋਏਗਾ, ਕਰਕ ਵਿੱਚ ਜਾ ਕੇ ਤਕਰੀਬਨ ਅਕਤੂਬਰ ਦੇ ਮਹੀਨੇ, ਤੇ ਉਸ ਤੋਂ ਬਾਅਦ ਵਕਰੀ ਹੋ ਜਾਏਗਾ, ਫਿਰ ਥੋੜਾ ਜਿਹਾ ਤੁਹਾਡੇ ਆਪਣੀ ਸਿਹਤ, ਬੀਪੀ ਦਾ ਵਧਣਾ ਧਿਆਨ ਰੱਖਣ ਯੋਗ ਗੱਲ ਤੇ ਮਹੀਨੇ ਥੋੜਾ ਬਚਣਾ ਹੈ। ਤੇ ਬਾਕੀ ਸੂਰਜ ਤੁਹਾਡਾ ਮਿੱਤਰ ਹੈ, ਨਾਲ ਚੰਦਰਮਾ ਤੁਹਾਡਾ ਮਿੱਤਰ ਹੈ, ਬ੍ਰਹਿਸਪਤ ਤੁਹਾਡਾ ਮਿੱਤਰ ਹੈ। ਇਹਨਾਂ ਦੀਆਂ ਚੀਜ਼ਾਂ ਤੁਸੀਂ ਧਾਰਮਿਕ ਸਥਾਨ ਤੇ ਰੱਖੋ, ਇਹਨਾਂ ਨਾਲ ਸੰਬੰਧਿਤ ਰਿਸ਼ਤੇਦਾਰਾਂ ਦਾ ਆਦਰ ਸਤਿਕਾਰ ਕਰੋ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਏਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਨੰਬਰ ਦੀ। 2024 8 ਨੰਬਰ, ਯਾਨੀ 2024 8 ਨੰਬਰ ਬਣਿਆ, ਜੋ ਕਿ 8 ਨੰਬਰ ਦੀ ਰਾਸ਼ੀ ਜੋ ਹੈ ਨਾ, ਬੇਸ਼ੱਕ ਮੰਗਲ ਦੀ ਹੈ, ਪਰ ਅਸਲ ਦੇ ਵਿੱਚ 8 ਨੰਬਰ ਸ਼ਨੀ ਦਾ ਮੰਨਿਆ ਜਾਂਦਾ ਨੰਬਰੋਲੋਜੀ ਦੇ ਮੁਤਾਬਕ। ਤਾਂ ਇਸ ਮੁਤਾਬਕ ਵਾਹਨ ਦਾ ਨੁਕਸਾਨ ਹੋ ਸਕਦਾ, ਸੱਟ ਚੋਟ ਦਾ ਭੈ ਬਣਿਆ ਰਹੇਗਾ, ਵਾਹਨ ਧਿਆਨ ਨਾਲ ਚਲਾਉਣਾ, ਝਰੀਟਾਂ ਲੱਗਣਗੀਆਂ ਹੀ ਲੱਗਣਗੀਆਂ ਇਸ ਸਾਲ। ਤਾਂ ਇਸ ਕਰਕੇ ਬਚਾਓ ਵਿੱਚ ਹੀ ਬਚਾਓ ਵਾਲੀ ਜੋ ਸਥਿਤੀ ਹੈ ਨਾ, ਉਸ ਨੂੰ ਤੁਸੀਂ ਧਿਆਨ ਨਾਲ। ਵਾਹਨ ਸੁੱਖ ਜ਼ਰੂਰ ਮਿਲਣ ਵਾਲਾ ਹੈ, ਪਰ ਵਾਹਨ ਨੂੰ ਝਰੀਟਾਂ ਵੀ ਨਾਲ ਹੀ ਲੱਗ ਜਾਣਗੀਆਂ। ਤਾਂ ਉਸ ਦੇ ਲਈ ਕਦੇ-ਕਦੇ ਇੱਕ ਨਾਰੀਅਲ ਹਨੂਮਾਨ ਜੀ ਦੇ ਚੜਾਉਂਦੇ ਰਹਿਣਾ। ਨੰਬਰ ਦੇ ਹਿਸਾਬ ਦੇ ਨਾਲ ਆਪਣੇ ਪਰਿਵਾਰ ਵਿੱਚ ਆਪਣੇ ਪਿਤਾ ਦੇ ਪੈਰੀਂ ਹੱਥ ਲਾਉਣ ਤੇ ਸ਼ਨੀ ਦਾ ਫਲ ਠੀਕ ਰਹੇਗਾ। ਕਿਸੇ ਮਜ਼ਦੂਰ ਨਾਲ ਕਿਸੇ ਤਰ੍ਹਾਂ ਦਾ ਕੋਈ ਨਜਾਇਜ਼ ਕੰਮ, ਨੰਬਰੋਲੋਜੀ ਦੇ ਹਿਸਾਬ ਨਾਲ ਨਜਾਇਜ਼ ਮੀਨਸ ਕਿਸੇ ਦਾ ਪੈਸਾ ਨਹੀਂ ਰੱਖਣਾ ਕਿਸੇ ਮਜ਼ਦੂਰ ਦਾ, ਤੇ ਮਜ਼ਦੂਰ ਨੂੰ ਖੁਸ਼ ਰੱਖਣਾ ਅਗਰ ਉਹ ਤੁਹਾਡੇ ਘਰ 'ਚ ਕੰਮ ਕਰਦਾ। ਤਾਂ ਸਮਝੋ ਇਹ ਜੋ 2024 ਹੈ ਤੁਹਾਡੇ ਲਈ ਬੜੀਆਂ ਖੁਸ਼ੀਆਂ ਲੈ ਕੇ ਆਏਗਾ ਤੇ ਨਾਲ ਤਰੱਕੀ ਦੇ ਰਸਤੇ ਵੀ ਦੇਵੇਗਾ। ਠੀਕ ਹੈ, ਕੋਸ਼ਿਸ਼ ਕਰਨੀ ਹੈ ਇਸ ਚੀਜ਼ ਦੀ, ਹਮੇਸ਼ਾ ਕੋਸ਼ਿਸ਼ ਕਰਨੀ ਹੈ ਜਦੋਂ ਸਾਲ ਦੀ ਸ਼ੁਰੂਆਤ ਹੋਵੇ, ਠੀਕ, ਜਦੋਂ ਸਾਲ ਦੀ ਸ਼ੁਰੂਆਤ ਹੋਵੇ ਤਾਂ ਇੱਕ ਤੁਸੀਂ ਆਪਣੇ ਆਪ ਨੂੰ ਇੱਕ ਐਨਰਜੀ ਹਰ ਰੋਜ਼ ਦੇਣੀ ਹੈ ਕਿ ਜੋ ਲੰਘ ਗਿਆ ਉਹ ਲੰਘ ਗਿਆ, ਆਉਣ ਵਾਲਾ ਸਮਾਂ ਕਿਹਦਾ ਹੈ? ਸਾਡਾ ਹੈ, ਤੇ ਅਸੀਂ ਇਸ ਨੂੰ ਮਿਹਨਤ ਨਾਲ ਆਪਣੇ ਸੁੱਖਾਂ ਲਈ ਵਰਤਣਾ ਹੈ, ਆਪਣੇ ਸੁੱਖਾਂ ਲਈ ਵਰਤਣਾ ਇਸ ਸਾਲ ਨੂੰ। ਤਾਂ ਜੋ 2024 ਹੈ, ਬ੍ਰਹਿਸਪਤ ਦੇ ਹਿਸਾਬ ਨਾਲ, ਸੂਰਜ ਦੇ ਹਿਸਾਬ ਨਾਲ, ਮੰਗਲ ਦੇ ਹਿਸਾਬ ਨਾਲ ਤੇ ਚੰਦਰ ਜੋ 2-4 ਦਿਨ ਬਾਅਦ ਬਦਲ ਜਾਂਦਾ ਉਸ ਦੇ ਹਿਸਾਬ ਨਾਲ, ਮਿੱਤਰ ਗ੍ਰਹਿਾਂ ਦੀ ਐਨਰਜੀ ਲੈਣ ਦੇ ਲਈ, ਆਪਣੇ ਗ੍ਰਹਿਾਂ ਨੂੰ ਮਜ਼ਬੂਤ ਕਰਨ ਦੇ ਲਈ ਕੀ ਕਰਨਾ ਚਾਹੀਦਾ ਹੈ? ਚਨੇ ਦੀ ਦਾਲ, ਮਸਰਾਂ ਦੀ ਦਾਲ, ਚੌਲ, ਚੀਨੀ ਤੇ ਦੁੱਧ ਕਦੇ-ਕਦੇ ਲੰਗਰ ਵਿੱਚ ਦਿੰਦੇ ਰਹੋ ਜਾਂ ਕਿਸੇ ਜ਼ਰੂਰਤਮੰਦ ਨੂੰ ਦਿੰਦੇ ਰਹੋ, ਤਾਂ ਕਿ ਮਿੱਤਰ ਗ੍ਰਹਿਾਂ ਦੀ ਸਪੋਰਟ ਤੁਹਾਨੂੰ ਹਮੇਸ਼ਾ ਮਿਲਦੀ ਰਹੇ। ਇਸ ਸਾਲ ਦੇ ਉਪਾਅ ਬਾਕੀ ਆਪਾਂ ਤੁਹਾਨੂੰ ਹੌਲੀ-ਹੌਲੀ ਸਾਰਾ ਕੁਝ ਦੱਸਦੇ ਹੀ ਰਹਿਣਾ ਹੈ, ਕਿੱਦਾਂ ਕਿਵੇਂ ਕਿਵੇਂ ਕੀ ਕਰਨਾ ਕੀ ਨਹੀਂ ਕਰਨਾ, ਚੰਦਰਮਾ ਕਿੱਥੇ ਹੈ, ਬੁੱਧ ਕਿੱਥੇ ਹੈ, ਕਿਹੜੀ ਚੀਜ਼ ਤੋਂ ਕਿਹੜਾ ਬਚਾਅ ਕਰਨਾ ਹੈ, ਕਦੋਂ ਕਿੱਦਾਂ ਕੀ ਕਰਨਾ ਚਾਹੀਦਾ ਹੈ। ਬਸ ਮੋਟੀ-ਮੋਟੀ ਗੱਲ ਇਹ ਆ ਕਿ ਇਹ ਜੋ 2024 ਹੈ ਇਹ ਤੁਹਾਡੇ ਲਈ ਖੁਸ਼ੀਆਂ ਲੈ ਕੇ ਆਵੇ। ਇਸ ਦੇ ਲਈ ਮੰਗਲ ਨੂੰ ਮਜ਼ਬੂਤ ਕਰਨ ਦੇ ਲਈ ਹਮੇਸ਼ਾ ਹੀ ਆਪਣੇ ਭਰਾ ਨਾਲ ਸੰਬੰਧ ਅੱਛੇ ਰੱਖਣੇ ਆ, ਮੰਗਲ ਮਜ਼ਬੂਤ। ਦੂਜਾ ਕੌਨਫੀਡੈਂਸ ਨਾਲ ਹਰ ਕੰਮ ਕਰਨਾ, ਮੰਗਲ ਮਜ਼ਬੂਤ। ਹਨੂਮਾਨ ਚਾਲੀਸਾ ਵੀ ਪੜ੍ਹ ਸਕਦੇ ਹੋ, ਸੁਣ ਸਕਦੇ ਹੋ। ਸਵੇਰੇ ਉੱਠ ਕੇ ਜਲਦੀ ਸੂਰਜ ਦੇ ਦਰਸ਼ਨ ਕਰਨੇ, ਜਲਦੀ ਉੱਠਣਾ, ਤੇ ਇਹਦੇ ਨਾਲ ਕੀ ਹੋਏਗਾ? ਮੰਗਲ ਸੂਰਜ ਦੀ ਐਨਰਜੀ ਸ਼ੁਭ ਮਿਲੇਗੀ। ਮਾਂ ਦੇ ਪੈਰੀਂ ਹੱਥ ਲਾਉਣ ਤੇ ਚੌਥੇ ਖਾਨੇ ਦਾ ਫਲ ਸ਼ੁਭ ਮਿਲੇਗਾ। ਤਾਂ ਸਮਝੋ ਚੰਦਰ ਵੀ ਮਜ਼ਬੂਤ, ਤਾਂ ਮਾਂ ਦੇ ਨਾਲ ਬਹਿਸਬਾਜ਼ੀ ਨਹੀਂ ਕਰਨੀ, ਉਹਦੇ ਪੈਰੀਂ ਹੱਥ ਲਗਾਣੇ ਆ। ਦਿਨ ਵੀ ਬੈਸਟ, ਸਿਤਾਰੇ ਵੀ ਬੈਸਟ ਤੇ ਹਰ ਤਰ੍ਹਾਂ ਦਾ ਸ਼ੁਭ ਫਲ ਤੁਹਾਨੂੰ ਮਿਲਣਾ ਸ਼ੁਰੂ ਹੋ ਜਾਏਗਾ। ਤੇ ਨਾਲ 2024 ਤੁਹਾਡੇ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ, ਇਹ ਤੇ ਸਾਡੀ ਦੁਆ ਹੈ ਹੀ ਹੈ। ਤੇ ਬਾਕੀ ਇਹ ਜੋ ਆਪਾਂ ਸਟੀਕ ਤੁਹਾਨੂੰ ਜਾਣਕਾਰੀ ਦਿੱਤੀ ਹੈ ਉਹਦੇ ਲਈ, ਤੇ ਨਾਲ ਜੋ ਆਉਣ ਵਾਲੇ ਗ੍ਰਹਿ ਨੇ, ਜੋ ਮੰਗਲ ਜਦੋਂ ਵਕਰੀ ਹੋਏਗਾ ਜਾਂ ਤੁਹਾਡੇ ਲਗਨ ਰਾਸ਼ੀ ਦਾ ਮਾਲਕ ਮਜ਼ਬੂਤ ਫਲ ਦਵੇ, ਤਾਂ ਉਸ ਦੇ ਲਈ ਕੀ ਕਰਨਾ ਹੈ? ਤੁਸੀਂ ਕੇਸਰ ਦੀ ਡੱਬੀ ਪੂਰਾ ਸਾਲ ਆਪਣੇ ਕੱਪੜਿਆਂ 'ਚ ਰੱਖ ਲੈਣੀ ਹੈ, ਬ੍ਰਹਿਸਪਤ ਨੌਵੇਂ ਦਾ ਫਲ ਸ਼ੁਭ ਮਿਲੇਗਾ। ਠੀਕ, ਤੇ ਚਲੋ ਇਹ 2024 ਤੁਹਾਡੇ ਲਈ ਬਹੁਤ ਸ਼ੁਭ ਜਾਵੇ, ਖੁਸ਼ੀਆਂ ਲੈ ਕੇ ਆਵੇ, ਹਮੇਸ਼ਾ ਖੁਸ਼ ਰਹੋ ਤੇ ਮੈਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।